ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ। ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਟਰੈਕਟਰ ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵਧੀਆ ਵੀਰੇ।
ਠੀਕ ਠਾਕ ਜੀ?
ਕਿਰਪਾ ਕਰ।
ਕਿਹੜਾ ਮਾਡਲ ਆ ਬਾਈ?
ਇਹ ਸੋਲਾਂ ਮਾਡਲ ਆ ਵੀਰੇ।
ਠੀਕ ਆ, ਦੋ ਹਜ਼ਾਰ ਸੋਲਾਂ ਮਾਡਲ ਆ। ਨੰਬਰ ਬਾਈ?
ਨੰਬਰ ਪੰਜਾਬ ਹੀ ਪਈ ਆ।
ਠੀਕ ਆ, ਪੀ ਬੀ ਦਸ ਕਿੱਥੋਂ ਦਾ?
ਇਹ ਬੀਬੀ ਲੁਧਿਆਣੇ ਦਾ ਬਈ, ਸੌਰੀ।
ਲੁਧਿਆਣੇ ਦਾ। ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ।
ਫਸਟ ਓਨਰ ਦਾ, ਕੈਸ਼ ਦਾ ਬਈ।
ਠੀਕ ਆ, ਕੈਸ਼ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ ਬਾਈ, ਇਹਦੇ ਵੱਡੇ ਨਹੀਂ ਪਵਾਏ ਜਾਂ?
ਰੇਡੀਅਲ ਨਹੀਂ ਨਹੀਂ ਚਾਰੇ ਰੇਡੀਅਲ। ਹਾਂ, ਮੂਹਰੇ ਨੌ ਸੋਲਾਂ ਦੇ ਵੱਡੇ ਆ।
ਹਾਂ।
ਸੱਤ ਪੰਜਾਹ ਦੇ ਆਉਂਦੇ ਨੇ।
ਨੌ ਸੋਲਾਂ ਦੇ ਵੀ ਸ਼ੌਂਕ ਨਾਲ ਮੋਡੀਫਾਈ ਵਾਲੇ ਪਵਾਏ ਵੇ ਆ, ਹੈਂ। ਆ ਵੀ ਆ ਵੀ ਟਾਇਰ ਬਾਹਲੇ ਚੌੜੇ ਹਨਾ?
ਹਾਂ, ਇਹ ਰੇਡੀਅਲ ਆ ਬਾਈ। ਆ ਦੂਜੇ ਟਾਇਰਾਂ ਥੋੜੇ ਜਿਹੇ ਮਹਿੰਗੇ ਹੁੰਦੇ ਆ ਇਹ।
ਠੀਕ ਆ ਬਾਈ।
ਇਹ ਹਾਂ ਹਾਂ ਬਾਈ।
ਚਾਰੇ ਨਵੇਂ ਪਵਾਏ ਵੇ ਆ। ਸਾਈਡ ਗੇਅਰ ਆ ਹਨਾ?
ਸਾਈਡ ਸਾਈਡ ਯੂਜੀ ਗੇਅਰ ਟੌਪ ਵਾਲੇ।
ਠੀਕ ਆ, ਯੂਜੀ ਯੂਜੀ ਗੇਅਰ। ਸਮਾਨ ਪੂਰਾ ਵੀਰੇ?
ਸਾਰਾ ਸਾਰਾ ਨਾਲ ਵੀਰੇ।
ਡੰਡਾ ਫੱਟੀਆ ਫਾਈਬਰ ਹੌਡੀ ਦੇਵੋਗੇ?
ਹਾਂ, ਇਹ ਕੰਪਨੀ ਵਾਲੇ ਹੋਈ ਆ ਬਾਈ ਜੀ।
ਠੀਕ ਆ, ਕੰਪਨੀ ਫਿੱਟਡ ਹੀ ਹੁੱਡ ਆ। ਤੇ ਬਾਈ ਕਾਗਜ਼ ਪੱਤਰ?
ਫਸਟ ਕੈਸ਼ ਦਾ ਬਾਈ, ਕੋਈ ਲੋੜ ਨਹੀਂ।
ਠੀਕ ਆ, ਵੀ ਜੇ ਕਿਸੇ ਨੇ ਕਰਾਉਣਾ ਹੋਵੇ ਕਰਾ ਦੋਗੇ?
ਹਾਂ ਹਾਂ ਹਾਂ
ਠੀਕ ਆ, ਕੀ ਡਿਮਾਂਡ ਰੱਖੀ ਆ?
ਇਹਦੀ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਬਾਈ।
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ,
ਉਹਦਾ ਪੂਰਾ ਮਾਨਤਾਨ ਕਰਾਂਗੇ ਵੀਰੇ।
ਫੁੱਲ।
ਸਾਰਾ ਟਰੈਕਟਰ ਸੀਲਡ ਆ।
ਰੀਜਨਲ ਆ ਸਾਰਾ, ਗਾਰੰਟੀ ਆ ਤੁਹਾਡੀ?
ਹਾਂ ਹਾਂ ਹਾਂ।
ਠੀਕ ਆ ਬਈ, ਹੁਣ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਕਿੰਨਾ ਮਾਨਤਾਨ ਕਰੋਗੇ?
ਪੂਰਾ ਪੂਰਾ ਬਾਈ।
ਫੁੱਲ।
ਮੁੜਨੇ ਨਹੀਂ ਦੇਣੇ ਤੈਨੂੰ ਕਹੀ ਜਾਂਦੇ।
ਠੀਕ ਆ ਬਾਈ, ਧੰਨਵਾਦ। ਇਹ ਕਿਹੜੇ ਪਿੰਡ ਖੜਾ? ਸੌਰੀ।
ਇਹ ਡਾਲੇ ਡਾਲੇ ਖੜਾ।
ਪਿੰਡ ਡਾਲਾ। ਨੰਬਰ ਬੋਲੀ ਬਾਈ।
ਨੜਿੰਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ।
ਠੀਕ ਆ। ਠੀਕ ਆ ਬਾਈ, ਧੰਨਵਾਦ।